ਗੁਰਦਾਸਪੁਰ ਦੇ ਪਿੰਡ ਡਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਲੱਖ ਦਾਤਾ ਜੀ ਦਾ ਸਾਲਾਨਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਗੱਦੀ ਨਸ਼ੀਨ ਬਾਬਾ ਤਿਰਲੋਕ ਸਿੰਘ ਜੀ ਨੇ ਗੱਲਬਾਤ ਦੌਰਾਨ ਕਿਹਾ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ ਤੇ ਆਪਣੇ ਮਨ ਦੀਆਂ ਮੁਰਾਦਾਂ ਪਾਉਂਦੀਆਂ ਨੇ। ਮੇਲੇ ਵਿੱਚ ਕਲਾਕਾਰਾਂ ਨੇ ਖੂਬ ਰੰਗ ਬੰਨਿਆ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਟੀਮ ਦੇ ਮੈਂਬਰ ਜਿਹੜੇ ਕਵਰੇਜ ਕਰ ਰਹੇ ਨੇ ਔਰ ਇਹ ਮੇਲਾ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ ਲਾਈਵ ਟੈਲੀਕਾਸਟ ਹੋ ਰਿਹਾ ਹੈ। ਅੱਛਾ ਅੱਛਾ, ਸਾਡੇ ਵਿਜੇ ਸ਼ਰਮਾ ਜੀ, ਵਿਜੇ ਸ਼ਰਮਾ ਜੀ ਜਿਹੜੇ।
ਬਾਬਾ ਲੱਖ ਦਾਤਾ ਦੀ ਸਾਡੇ ਜਿਹੜੇ ਕਲਾਮ ਬੋਲ ਰਿਹਾ ਸੂਫੀ ਸਾਹਿਬ ਦੀ ਸੂਫੀ ਸਾਹਿਬ ਦੀ।
ਜੈ। ਜੈ।
ਅਸੀਂ ਬੜੇ ਕਰਮਾਂ ਵਾਲੇ ਲੋਕ ਆ ਜਿਹੜੇ ਪਵਿੱਤਰ ਦਿਹਾੜੇ ਤੇ ਇੱਥੇ ਪਹੁੰਚੇ ਆ ਬਾਬਾ ਲੱਖ ਦਾਤੇ ਦੇ। ਹਰ ਸਾਲ ਦੀ ਸਰ ਮੇਲਾ ਆਉਂਦਾ ਤੇ ਸਾਡੀ ਟੀਮ ਨੂੰ ਬਾਬਾ ਜੀ ਇੱਥੇ ਬੁਲਾਉਂਦੇ ਨੇ। Ex Central Armed Police Force Personnel Welfare Association ਦੀ ਪੰਜਾਬ ਦੀ ਪੂਰੀ ਟੀਮ ਹੈ ਜਿਹੜੀ ਇੱਥੇ ਆਈ ਹੈ। ਮੈਂ ਨਾ ਟੀਮ ਦਾ ਵੀ ਇੱਥੇ ਪਹੁੰਚਣ ਤੇ ਕੋਟ ਕੋਟ ਧੰਨਵਾਦ ਕਰਦਾ ਤੇ ਮੇਰੇ ਜਿੰਨੇ ਵੀ ਸੱਜਣ ਮਿੱਤਰ ਭੈਣ ਭਰਾ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਥੇ ਬੜੀ ਬਾਬਾ ਜੀ ਦੀ ਕਿਰਪਾ ਹੈ। ਇੱਥੋਂ ਕਾਫੀ ਲੋਕ ਜਿਹਨਾਂ ਦੇ ਬੱਚੀ ਬੱਚੇ ਨਹੀਂ ਹੁੰਦੇ, ਉਹ ਵੀ ਇੱਥੇ ਆ ਕੇ ਗੁਜ਼ਾਰਿਸ਼ ਕਰਦੇ ਨੇ, ਬੇਨਤੀ ਕਰਦੇ ਨੇ, ਬਾਬਾ ਜੀ ਨੂੰ ਫਰਿਆਦ ਕਰਦੇ ਨੇ ਤੇ ਜਿਨ੍ਹਾਂ ਦੇ ਇੱਥੋਂ ਕਾਫੀ ਜਿਹੜੀਆਂ ਝੋਲੀਆਂ ਭਰ ਕੇ ਗਏ ਨੇ। ਬਾਕੀ ਸਭ ਤੋਂ ਵੱਡੀ ਗੱਲ ਆ, ਅੱਜ ਕੱਲ ਰੀਹ ਦੀ ਦਰਦ ਬਹੁਤ ਚੱਲ ਰਹੀ ਹੈ ਲੱਤਾਂ 'ਚ। ਡਾਕਟਰ ਲੱਖਾਂ ਰੁਪਏ ਲੈ ਲੈਂਦੇ ਨੇ, ਲੇਕਿਨ ਦਰਦ ਠੀਕ ਨਹੀਂ ਹੁੰਦੀ। ਮੈਂ ਤੁਹਾਨੂੰ ਹੁਣੇ ਹੁਣੇ ਦੱਸਿਆ ਵੀ ਸੱਤ ਸਾਲ ਮੈਂ ਆਪਣੀ ਲੱਤ ਦੀ ਰਿਸਰਚ ਕਰਾਈ ਪੀਜੀਆਈ ਚੰਡੀਗੜ੍ਹ। ਪੀਜੀਆਈ ਚੰਡੀਗੜ੍ਹ ਵੀ ਰਿਸਰਚ ਕੋਈ ਬੰਦਾ ਕਰਵਾ ਸਕਦਾ ਜਿਹੜੀ ਬੜਾ ਹਾਈ ਫਾਈ ਬੰਦਾ ਹੋਏ। ਅਸੀਂ ਇੰਨੇ ਹਾਈ ਫਾਈ ਤੇ ਨਹੀਂ ਵੀ ਚਲੋ ਸਾਡੇ ਵੀ ਬ੍ਰਦਰ ਲਾ ਆਈਐਸ ਅਫਸਰ ਹੀ, ਜਿਹਨਾਂ ਦੇ ਕਰਕੇ ਸਾਡੀ ਰਿਸਰਚ ਹੋਈ। ਮੇਰੀ ਲੱਤ 'ਚੋਂ ਵੀ ਕੁਝ ਨਹੀਂ ਨਿਕਲਿਆ, ਲੇਕਿਨ ਫਿਰ ਵੀ ਮੈਨੂੰ ਸਾਡੇ ਮਾਮਾ ਜੀ ਨੇ, ਪ੍ਰੈਜ਼ੀਡੈਂਟ ਡਾਲਾ ਸਾਹਿਬ, ਇਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਇੱਥੇ ਆ ਬੇਟਾ, ਇੱਥੇ ਚੈੱਕ ਕਰਵਾਉਂਦੇ ਆ। ਇੱਥੇ ਜਦੋਂ ਆਇਆ ਤੇ ਇਹਨਾਂ ਪਹਿਲੇ ਦਿਨ ਹੀ ਮੇਰੇ ਜਿਹੜੇ ਨਾ ਲੱਤ ਦੀ ਦਰਦ ਠੀਕ ਕਰਤੇ। ਮੈਂ ਤੇ ਅੱਜ ਤੋਂ ਇਹਨਾਂ ਤੋਂ ਵੀ ਮੈਂ ਤੇ ਹੁਣ ਇਹਨਾਂ ਨੂੰ ਗੁਰੂ ਮੰਨਦਾ ਤੇ ਇਹਨਾਂ ਨੂੰ ਰੱਬ ਮੰਨਦਾ। ਅਸੀਂ ਇਹਨਾਂ ਨੂੰ ਰੱਬ ਮੰਨਦੇ ਆ, ਇਹ ਅੱਗੇ ਲੱਖ ਦਾਤੇ ਬਾਬਾ ਜੀ ਨੂੰ ਰੱਬ ਮੰਨਦੇ ਨੇ। ਇੱਥੇ ਦਰ ਤੇ ਕੁਝ ਬਾਬਾ ਜੀ ਕੁਛ ਨਹੀਂ ਲੈਂਦੇ ਕਿਸੇ ਕੋ, ਇਹ ਲੋਕ ਸੇਵਾ। ਕਾਫੀ ਲੋਕ ਜਿਹੜੇ ਮੇਰੇ ਸੱਜਣ ਮਿੱਤਰ ਨੇ ਪਟਿਆਲੇ ਤੋਂ, ਫਰੀਦਕੋਟ ਤੋਂ, ਜਿਹੜੀ ਮੇਰੀ ਐਸੋਸੀਏਸ਼ਨ ਦੇ ਨੇ, ਪੈਰਾਮਿਲਟਰੀ ਫੋਰਸ ਦੇ ਕਾਫੀ ਬੰਦੇ ਆਉਂਦੇ ਨੇ। ਫਰੀਦਕੋਟ ਤੋਂ ਵੀ ਕਈ ਬੰਦੇ ਠੀਕ ਹੋ ਕੇ ਗਏ ਨੇ। ਅੱਜ ਵੀ ਉਹ ਹਰ ਸਾਲ ਦੀ ਸਾਲ ਇੱਥੇ ਆਉਂਦੇ ਰਹਿੰਦੇ ਨੇ। ਉਹਨਾਂ ਦੀ ਵੀ ਅੱਜ ਵੀ ਟੀਮ ਆ ਰਹੀ ਹੈ, ਥੋੜੀ ਲੇਟ ਹੈ, ਕਿਉਂ ਏਡੀ ਦੂਰੋਂ ਚੱਲ ਕੇ ਆਉਣਾ, ਟਾਈਮ ਤਾਂ ਲੱਗਦਾ ਹੀ ਹੈ। ਮੈਂ ਲੋਕਾਂ ਨੂੰ, ਵਾਸੀਆਂ ਨੂੰ ਅਪੀਲ ਕਰਦਾ ਭਈ ਡਾਕਟਰਾਂ ਤੋਂ ਬਚੋ, ਇਲਾਜ ਬਹੁਤ ਮਹਿੰਗਾ, ਕਿਸੇ ਕੋਲ ਪੈਸਾ ਨਹੀਂ ਹੁੰਦਾ। ਅਸੀਂ ਗਰੀਬ ਲੋਕ ਆ, ਇੰਨੇ ਅਮੀਰ ਤੇ ਹੈ ਨਹੀਂ ਆ। ਇੱਥੇ ਕੋਈ ਸੇਵਾ ਹੀ ਹੈ ਇੱਥੇ ਬਾਬੇ ਦੀ, ਜੇ ਕੋਈ ਤੁਹਾਡੀ ਮਰਜ਼ੀ ਹੈ ਦਸ ਰੁਪਏ ਚਾੜਨੇ ਆ ਤੇ ਚਾੜੋ, ਨਹੀਂ ਤੇ ਇੱਥੇ ਉਹ ਵੀ ਕੋਈ ਬ- ਬੰਦਿਸ਼ ਨਹੀਂ ਆ। ਬਾਬਾ ਜੀ ਫੇਰ ਵੀ ਹਰ ਟਾਈਮ, ਕਈ ਵਾਰੀ ਮੈਂ ਇੱਥੋਂ ਦੇਖਿਆ ਵੀ ਘਰੋਂ ਸੁੱਤੇ ਪਏ ਦੁਪਹਿਰ ਨੂੰ ਉਠਾ ਕੇ ਵੀ ਅਸੀਂ ਪੇਸ਼ੈਂਟ ਚੈੱਕ ਕਰਵਾਏ ਨੇ। ਇਹ ਇੱਕ ਬੜੀ ਵੱਡੀ ਗੱਲ ਆ। ਕਦੇ ਇਹਨਾਂ ਨੇ ਮੱਥੇ ਤੇ ਵੱਟ ਨਹੀਂ ਪਾਇਆ ਵੀ ਮੇਰੀ ਨੀਂਦ ਖਰਾਬ ਹੋ ਗਈ ਹੈ।
ਭਾਜੀ, ਵੱਡੀ ਚੀਜ਼ ਦੇਖਣ ਨੂੰ ਤੇ ਮਿਲਦੀ ਹੈ ਕਿ ਪਹਿਲਾਂ ਦੇਸ਼ ਦੀ ਸੇਵਾ ਤਾਂ ਹੁਣ ਸਮਾਜ ਦੀ ਸੇਵਾ ਕੀਤੀ ਜਾ ਰਹੀ ਹੈ।
ਇਹ ਤੇ ਹੈ ਹੀ ਹੈ, ਪਹਿਲੇ ਦੇਸ਼ ਦੀ ਸੇਵਾ ਉਹਨਾਂ ਕੀਤੀ ਹੈ, ਬਾਈ ਤੇਈ ਸਾਲ ਉਹਨਾਂ ਦੇਸ਼ ਦੀ ਸੇਵਾ ਕੀਤੀ ਆ, ਉਹਦੇ ਬਾਅਦ ਜਾ ਕੇ ਸਮਾਜ ਦੀ ਸੇਵਾ ਕਰ ਰਹੇ ਆ। ਹਰ ਕੋਈ ਨਹੀਂ ਕਰ ਸਕਦਾ, ਜਿਹਦੇ ਕਰਮਾਂ 'ਚ ਹੋਏ। ਇਹ ਵੀ ਲੱਖ ਦਾਤੇ ਦੀ, ਬਾਬਾ ਜੀ ਦੀ ਮਿਹਰਬਾਨੀ ਆ ਜਿਹੜੇ ਇੱਥੇ ਸੇਵਾ ਕਰਵਾ ਰਹੇ ਨੇ। ਸੇਵਾ ਉਹੀ ਕਰਵਾਉਂਦੇ ਤੇ ਫੇਰ ਹੀ ਹੁੰਦੀ ਆ। ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, "ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ।" ਪ੍ਰਮਾਤਮਾ ਬਹੁਤ ਕੁਝ ਦਿੰਦਾ, ਅਸੀਂ ਲੈਂਦਿਆਂ ਥੱਕ ਜਾਂਦੇ ਆ, ਲੈਣ ਦੀ ਜਾਚ ਨਹੀਂ ਆ। ਤੇ ਮੈਂ ਇਹੋ ਹੀ ਆਸਾ ਕਰਨਾ ਸਾਰੇ ਆਪਣੇ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵੀ ਇੱਥੇ ਆਓ, ਆਪਣਾ ਆ ਕੇ ਜਿਹਦੇ ਵੀ ਕੋਈ ਹੈ ਕੋਈ ਦੁੱਖ ਤਕਲੀਫ ਹੈ, ਇੱਥੋਂ ਪੂਰੀ ਹੁੰਦੀ ਹੈ। ਇੱਥੇ ਆ ਕੇ ਫਰਿਆਦ ਕਰਿਆ ਕਰੋ ਤੇ ਪ੍ਰਮਾਤਮਾ ਹਰ ਇੱਕ ਨੂੰ ਠੀਕ ਕਰਕੇ ਭੇਜਦਾ। ਜਦੋਂ ਬੰਦਾ ਠੀਕ ਹੋ ਜਾਂਦਾ ਤੇ ਉਹਦੇ ਵਾਸਤੇ ਉਹੀ ਰੱਬ ਹੈ। ਤੇ ਮੈਂ ਇੰਨਾ ਕੁਝ ਕਹਿੰਦੇ ਸਮਾਪਤੀ ਕਰਦਾ ਤੇ ਸਾਡੀ ਟੀਮ ਜਿਹੜੀ ਇੱਥੇ ਆਈ ਹੈ, ਮੈਂ ਇਹਦਾ ਵੀ ਕੋਟ ਕੋਟ ਧੰਨਵਾਦ ਕਰਦਾ ਤੇ ਜਿਹੜਾ ਇੱਕ ਮੇਰੇ ਮਾੜੇ ਜਿਹੇ ਸੱਦੇ ਦੇ ਉੱਤੇ ਇੱਥੇ ਸਾਰੀ ਟੀਮ ਪਹੁੰਚੀ ਹੈ, ਕਿੱਡੀ ਕਿੱਡੀ ਦੂਰ ਤੋਂ ਆਏ ਨੇ। ਤੇ ਮੇਰੀਆਂ ਭੈਣਾਂ ਆਈਆਂ ਨੇ, ਭੈਣ ਭਰਾ ਹੋਰ ਵੀ ਆਏ ਨੇ, ਸਾਡੇ ਗੁਰਦਾਸਪੁਰ ਵਾਸੀ ਆਏ ਨੇ, ਹੋਰ ਵੀ ਇਲਾਕਾ ਵਾਸੀ ਆਏ ਨੇ, ਇਹਨਾਂ ਦਾ ਵੀ ਪਹੁੰਚਣ ਦੇ ਕੋਟ ਕੋਟ ਧੰਨਵਾਦ ਕਰਦਾ। ਤੇ ਖਾਸ ਕਰਕੇ ਮੈਂ ਬਾਬਾ ਜੀ ਤਰਲੋਕ ਸਿੰਘ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਸਾਨੂੰ ਨਿਮਾਣੇ ਜਿਹੇ ਮਾਨ ਨੂੰ ਮਾਨ ਬਖਸ਼ਿਆ ਤੇ ਇੱਥੇ ਟਾਈਮ ਦਿੱਤਾ। ਇੰਨਾ ਕੁਝ ਕਹਿੰਦੇ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬੇ ਲੱਖ ਦਾਤੇ ਦੇ ਵੀ ਇੱਕ ਜੈਕਾਰਾ ਛੱਡ ਦਿਓ। ਬਾਬੇ ਲੱਖ ਦਾਤੇ ਦੀ, ਬਾਬੇ ਲੱਖ ਦਾਤੇ ਦੀ, ਬਾਬੇ ਲੱਖ ਦਾਤੇ ਦੀ, ਬਾਬਾ ਤਰਲੋਕ ਸਿੰਘ ਦੀ, ਬਾਬਾ ਤਰਲੋਕ ਸਿੰਘ ਦੀ।